Welcome to my YouTube channel. ਸਾਰਿਆਂ ਨੂੰ ਲੱਖ ਲੱਖ ਵਧਾਈਆਂ ਦੀਵਾਲੀ ਦੀਆਂ। ਪਹਿਲਾਂ ਤਾਂ ਅੱਜ ਆਪਾਂ ਚਰਚਾ ਕਰਾਂਗੇ ਜਿਹੜੇ ਪੰਜਾਬ ਸਰਕਾਰ ਦੇ ਮੁਲਾਜ਼ਮਾਂ ਦੇ ਕੇਂਦਰ ਸਰਕਾਰੀ ਦੇ ਮੁਲਾਜ਼ਮਾਂ ਨੂੰ ਸਰਕਾਰ ਦੇ ਦੋ ਵੱਡੇ ਤੋਹਫੇ ਦੇਣ ਦੀ ਤਿਆਰੀ ਕਰ ਲਈ ਹੈ, ਜਿਸ ਦੇ ਵਿੱਚ ਪੂਰੀ ਜਾਣਕਾਰੀ ਆਪਾਂ ਇਸ ਵੀਡੀਓ ਦੇ ਵਿੱਚ ਦੇਵਾਂਗੇ। ਪੈਨਸ਼ਨ ਨੂੰ ਆਗੂ ਰਾਧੇ ਸ਼ਾਮ ਜੀ ਨੇ ਦੱਸਿਆ ਸੀ ਕਿ ਪੈਨਸ਼ਨ ਨੂੰ ਫੈਕਟਰ 2.59 ਲਾਗੂ ਕਰਕੇ ਪੈਨਸ਼ਨ ਨੂੰ ਬਣਦਾ ਏਰੀਅਰ ਵੀ ਦਿੱਤੇ ਜਾਵੇਗਾ ਤੇ ਵੱਖ-ਵੱਖ ਖਾਲੀ ਪਈਆਂ ਅਸਾਮੀਆਂ ਨੂੰ ਜਲਦੀ ਭਰੇ ਤੇ ਪਰਮਿਸ਼ਨ ਪੀਰੀਅਡ ਵੱਲੋਂ ਮੁਲਾਜ਼ਮਾਂ ਦੀਆਂ ਤਨਖਾਹਾਂ ਦੇ ਵਿੱਚ ਵਾਧਾ ਕੀਤਾ ਜਾਵੇਗਾ। ਤੇ ਮੁਲਾਜ਼ਮਾਂ ਦੇ ਪੈਨਸ਼ਨ ਦੀ ਸਭ ਤੋਂ ਵੱਡੀ ਮੰਗ DA ਵਿੱਚ 16% ਵਾਧਾ ਕਰਨ ਦੀ ਮਾਨ ਸਰਕਾਰ ਤੋਂ ਵਿਸ਼ਵਾਸ ਕੀਤਾ ਜਾ ਸਕਦਾ ਹੈ ਤੇ ਦੀਵਾਲੀ ਤੋਂ ਪਹਿਲਾਂ DA ਦੇ ਵਾਧੇ ਦੇ ਸੰਬੰਧੀ ਫੈਸਲਾ ਵੀ ਕਰ ਸਕਦੀ ਹੈ। ਅਧਿਕਾਰੀ ਕਰਮਚਾਰੀਆਂ ਦੇ ਪੈਨਸ਼ਨ ਵੱਲੋਂ ਬਿਜਲੀ ਬੋਰਡ ਜ਼ਮੀਨ ਵੇਚਣ ਦੇ ਖਿਲਾਫ ਰੋਸ ਧਰਨਾ। ਸਤਿਕਾਰਯੋਗ ਮੁਲਾਜ਼ਮ ਵੀਰੋ, ਪੰਜਾਬ ਸਰਕਾਰ ਨੇ ਲੁਧਿਆਣੇ ਦੇ 10 ਦਫ਼ਤਰਾਂ ਦੇ ਵਿੱਚ ਇਮਾਰਤਾਂ ਵੇਚਣ ਦਾ ਫੈਸਲਾ ਕੀਤਾ ਹੈ, ਜਿਸ ਦੀ ਰੋਸ ਵਜੋਂ ਮਿਤੀ ਜਿਹੜੀ ਹੈ 24/10/25 ਤੋਂ ਲੈ ਕੇ 29/10/25 ਦੇ ਵਿੱਚ ਚੀਫ ਦਫ਼ਤਰ ਲੁਧਿਆਣਾ ਵਿਖੇ ਰੋਸ ਧਰਨਾ ਦਿੱਤਾ ਜਾਵੇਗਾ ਤੇ 2/11/25 ਨੂੰ ਪੰਜਾਬ ਲੈਵਲ ਦਾ ਧਰਨਾ ਆਰਤੀ ਚੌਂਕ ਲੁਧਿਆਣਾ ਵਿਖੇ ਲਗਾਇਆ ਜਾਵੇਗਾ। ਅੱਜ ਦੀ ਮੀਟਿੰਗ ਦੇ ਵਿੱਚ ਸਾਰੀਆਂ ਹੀ ਜਥੇਬੰਦੀਆਂ ਦੇ ਆਗੂ ਸਾਹਿਬਾਨ ਸ਼ਾਮਲ ਸਨ। ਜੁਆਇੰਟ ਫੋਰਮ ਦੇ ਏਕਤਾ ਮੰਚ ਇੰਜੀਨੀਅਰ ਐਸੋ ਜੂਨੀਅਰ ਐਸੋ ਦੇ ਅਹੁਦੇਦਾਰ ਨੇ ਇਸ ਧਰਨਾ ਨੂੰ ਸੰਬੋਧਨ ਕਰਦੇ ਕਿਹਾ ਹੈ ਕਿ ਸਾਰੇ ਸਾਥੀਆਂ ਨੂੰ ਆਪਣੀ ਨੈਤਿਕ ਜ਼ਿੰਮੇਵਾਰੀ ਸਮਝਦੇ ਹੋਏ ਇਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ ਦੀ ਜ਼ਰੂਰੀ ਹੈ, ਕਿਉਂਕਿ ਜੇ ਦਫ਼ਤਰ ਹੀ ਨਹੀਂ ਰਹੇ ਤਾਂ ਫਿਰ ਪੈਨਸ਼ਨਸ ਤੇ ਮਹਿਕਮੇ ਦੀ ਤਨਖਾਹਾਂ ਕਿੱਥੋਂ ਲੈਣੀਆਂ ਨੇ। ਪੰਜਾਬ ਸਰਕਾਰ 2004 ਤੋਂ ਬਾਅਦ ਭਰਤੀ ਹੋਏ ਮੁਲਾਜ਼ਮਾਂ ਨੂੰ ਜਿਹੜੇ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰੇ, ਕਿਉਂਕਿ ਸਰਕਾਰ ਵੱਲੋਂ ਸਰਕੂਲਰ ਕੀਤਾ ਗਿਆ ਸੀ ਕਿ ਅਸੀਂ ਪੁਰਾਣੀ ਪੈਨਸ਼ਨ ਸਕੀਮ ਬਹਾਲ ਕਰ ਦਿੱਤੀ ਹੈ, ਪਰ ਲਾਗੂ ਨਹੀਂ ਕੀਤੀ ਗਈ, ਜਿਸ ਕਰਕੇ ਮੁਲਾਜ਼ਮਾਂ ਦੇ ਵੱਲੋਂ ਮੋਹਾਲੀ ਵਿੱਚ ਰੈਲੀ ਕੀਤੀ ਜਾਵੇਗੀ। ਧੰਨਵਾਦ ਜੀ। ਇਸ ਵੀਡੀਓ ਨੂੰ ਜੇ ਚੰਗੀ ਲੱਗੀ ਹੋਵੇ, ਵੱਧ ਤੋਂ ਵੱਧ ਸਬਸਕ੍ਰਾਈਬ ਤੇ ਸ਼ੇਅਰ ਕਰੋ। ਧੰਨਵਾਦ ਜੀ।